ਇਹ ਹੈ ਤੁਹਾਡਾ Sapyen test kit, ਜੋ ਕਿ ਸਭ ਤੋਂ ਦਰੁਸਤ, ਸੌਖਾ ਤੇ ਗੁੰਜਾਇਸ਼ ਦੇ ਕਾਬਲ ਤਰੀਕਾ ਹੈ ਜਿਹਦੇ ਨਾਲ ਤੁਸੀਂ ਆਪਣੇ ਸਪਰਮ ਨੂੰ ਟੈਸਟ ਕਰ ਸਕਦੇ ਆ। ਆਪਣੇ ਟੈਸਟ ਕਿਟ ਨੂੰ ਰੈਫ੍ਰਿਜਰੇਟਰ ਦੇ ਵਿੱਚ ਜ਼ਰੂਰ ਰੱਖਣਾ ਹੈ ਜਿੰਨਾ ਚਿਰ ਤੱਕ ਤੁਸੀਂ ਉਹਨੂੰ ਇਸਤੇਮਾਲ ਕਰਨ ਲਈ ਤਿਆਰ ਨਹੀਂ ਹੋਏ। ਭਾਵੇਂ ਟੈਸਟ ਕਿਟ ਠੰਡੇ ਹੋ ਕੇ ਤੁਹਾਡੇ ਨਹੀਂ ਪਹੁੰਚਦਾ, ਫਿਰ ਵੀ ਤੁਸੀਂ ਉਹਨੂੰ ਇਸਤੇਮਾਲ ਕਰ ਸਕਦੇ ਆ। ਸਭ ਸੈਕਸ਼ੂਅਲ ਸਰਗਰਮੀ ਤੋਂ ਪਰਹੇਜ਼ ਰੱਖਣਾ 2 ਤੋਂ ਲੈ ਕੇ 7 ਦਿਨਾਂ ਲਈ ਔਰ ਆਪਣੇ ਟੈਸਟ ਕਿਟ ਨੂੰ ਭੇਜਣਾ ਉਸ ਹੀ ਦਿਨ ਤੇ ਜਿਸ ਤੇ ਤੁਸੀਂ ਆਪਣਾ ਸੈਂਪਲ ਤਿਆਰ ਕਰਨਾ ਹੈ। ਦਿਨ ਸੋਮਵਾਰ ਜਾਂ ਮੰਗਲਵਾਰ 3 ਵਜੇ ਦੁਪਹਿਰ ਤੋਂ ਬਾਅਦ। ਪਹਿਲਾਂ ਹੀ ਆਪਣੇ ਸਭ ਤੋਂ ਨੇੜੇ ਲੋਕੇਸ਼ਨ ਡ੍ਰੌਪ ਆਫ ਪੁਆਇੰਟ ਦਾ ਖੋਜ ਤੇ ਪਤਾ ਕਰਨਾ ਹੈ ਤਾਂ ਕਿ ਤੁਸੀਂ ਆਪਣੇ ਸੈਂਪਲ ਨੂੰ ਟਾਈਮ ਸਿਰ ਭੇਜ ਸਕੋਗੇ ਟੈਸਟ ਮੁਕੰਮਲ ਕਰਕੇ। ਤੇ ਆਪਣੇ ਟੈਸਟ ਕਿਟ ਨੂੰ ਇਸਤੇਮਾਲ ਕਰਨਾ ਆ ਐਕਸਪਾਇਰੀ ਡੇਟ ਖਤਮ ਹੋਣ ਤੋਂ ਪਹਿਲਾਂ, ਜੋ ਕਿ ਸ਼ੀਸ਼ੀ ਦੇ ਲੇਬਲ ਤੇ ਡੇਟ ਲਿਖਿਆ ਹੋਇਆ ਹੈ। ਤੁਹਾਡੇ ਟੈਸਟ ਕਿਟ ਦੇ ਵਿੱਚ ਮੌਜੂਦਾ ਇੱਕ ਕਲੈਕਸ਼ਨ ਕੰਟੇਨਰ, ਇੱਕ 1 ਮਿਲੀਮੀਟਰ ਪ੍ਰੀਸੀਜ਼ਨ ਸਿਰਿੰਜ, ਇੱਕ ਸ਼ੀਸ਼ੀ ਜਿਹਦੇ ਵਿੱਚ Sapyen ਦਾ ਖਾਸ SPX72 ਪ੍ਰੀਜ਼ਰਵੇਸ਼ਨ ਲਿਕਵਿਡ ਹੈ, ਇੱਕ ਆਈਸ ਪੈਕ, ਟੈਂਪਰ ਪ੍ਰੂਫ ਸਟਿੱਕੀਆਂ, ਹਦਾਇਤ ਜਾਂ instruction manual, laboratory request form ਤੇ ਰਿਟਰਨ ਸ਼ਿਪਿੰਗ ਲੇਬਲ। ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਟੈਸਟ ਕਿਟ ਰੈਫ੍ਰਿਜਰੇਟਰ ਤੋਂ ਬਾਹਰ ਕੱਢਣਾ ਹੈ। ਇਹਦੇ ਨਾਲ ਤੁਹਾਡੀ ਸ਼ੀਸ਼ੀ ਦਾ ਟੈਂਪਰੇਚਰ ਆਪਣੇ ਕਮਰੇ ਦੇ ਮੁਤਾਬਕ ਹੋ ਜਾਊਗਾ ਉਸੇ ਦੌਰਾਨੇ ਤੁਸੀਂ ਆਪਣੇ ਸੈਂਪਲ ਦਿੰਦੇ ਹੋਏ। ਅਗਰ Sapyen ਦੀ ਪ੍ਰੀਜ਼ਰਵੇਸ਼ਨ ਲਿਕਵਿਡ ਦਾ ਰੰਗ ਅਜੀਬ ਲੱਗਦਾ ਆ ਤੁਹਾਨੂੰ ਜਾਂ ਝੱਗ ਨਜ਼ਰ ਆਉਂਦਾ ਆ, ਸਾਡੀ ਸਪੋਰਟ ਟੀਮ ਦੇ ਨਾਲ ਸੰਪਰਕ ਕਰਨਾ ਹੈ ਇੱਕ ਰਿਪਲੇਸਮੈਂਟ ਲਈ। ਇਸ ਤੋਂ ਬਾਅਦ ਆਪਣੇ ਟੈਸਟ ਕਿਟ ਨੂੰ ਚਾਲੂ ਕਰਨਾ ਆ QR code scan ਕਰਕੇ, ਜੋ ਕਿ ਤੁਹਾਡੇ ਇੰਸਟਰਕਸ਼ਨ ਐਨਵਲਪ ਤੇ ਹੀ ਆ। ਇਹ ਸਟੈਪ ਜ਼ਰੂਰੀ ਆ। ਤੁਸੀਂ ਹੁਣ ਮਹਿਫੂਜ਼ ਤਰੀਕੇ ਨਾਲ ਆਈਸ ਪੈਕ ਨੂੰ ਰੱਦ ਕਰ ਸਕਦੇ ਆ। ਲੈਬੋਰੇਟਰੀ ਰਿਕੁਐਸਟ ਫਾਰਮ ਨੂੰ ਮੁਕੰਮਲ ਕਰਨਾ ਤੇ ਸਾਈਨ ਕਰਨਾ ਹੈ। ਇਸ ਤੋਂ ਬਿਨਾਂ ਤੁਹਾਡਾ ਸੈਂਪਲ ਟੈਸਟ ਨਹੀਂ ਹੋ ਸਕਦਾ। ਜਦ ਤੁਸੀਂ ਤਿਆਰ ਹੋਏ, ਇੱਕ ਨਿੱਜੀ ਆਰਾਮਦਾਇਕ ਜਗ੍ਹਾ ਲੱਭਣੀ ਆ। ਆਪਣੇ ਹੱਥਾਂ ਤੇ ਜਣਨ ਅੰਗਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਨੇ ਹੈ ਪਾਣੀ ਨਾਲ, ਸਾਬਣ ਨੂੰ ਇਸਤੇਮਾਲ ਨਹੀਂ ਕਰਨਾ। ਕੋਈ ਲੂਬਰੀਕੈਂਟ, ਲੋਸ਼ਨ, ਕੰਡੋਮ ਨਹੀਂ ਵਰਤਣੇ। ਧਿਆਨ ਨਾਲ ਸਾਰਾ ਆਪਣਾ ਸੈਂਪਲ ਇਕੱਠਾ ਕਰਨਾ ਕੰਟੇਨਰ ਦੇ ਵਿੱਚ, ਡੁੱਲਣ ਤੋਂ ਪਰਹੇਜ਼ ਰੱਖਣਾ। ਆਪਣੇ ਸੈਂਪਲ ਨੂੰ ਪੱਧਰੇ ਸਤ੍ਹਾ ਤੇ ਰੱਖਣਾ ਆ ਕਮਰੇ ਦੇ ਟੈਂਪਰੇਚਰ ਤੇ 30 ਮਿੰਟਾਂ ਲਈ, ਜਿੱਥੇ ਉਹ ਸੈਂਪਲ ਪਾਣੀ ਦੇ ਤਰ੍ਹਾਂ ਬਣ ਜਾ ਸਕੂਗਾ। ਇਸ ਤੋਂ ਬਾਅਦ ਸ਼ੀਸ਼ੀ SPX72 preservation liquid ਨੂੰ ਖੋਲ੍ਹਣਾ ਹੈ ਔਰ ਉਹਨੂੰ ਸਿੱਧੇ ਦਾ ਨੂੰ ਰੱਖਣਾ ਹੈ ਇੱਕ ਸਟੇਬਲ ਪੱਧਰੇ ਸਤ੍ਹਾ ਤੇ। ਪ੍ਰੀਸੀਜ਼ਨ ਸਿਰਿੰਜ ਨੂੰ ਲੈ ਕੇ ਹੌਲੀ ਤਰ੍ਹਾਂ ਤੇ ਧਿਆਨ ਨਾਲ ਉਹਨੂੰ ਘੁਮਾਉਣਾ ਆ ਪੰਜ ਵਾਰੀ ਤਾਂ ਕਿ ਉਹ ਚੰਗੀ ਤਰ੍ਹਾਂ ਰਲ ਜਾਣ। ਤੇ ਫਿਰ 1 ਮਿਲੀਮੀਟਰ ਖਿੱਚਣਾ, ਹਵਾ ਤੇ ਬੁਲਬੁਲੇ ਸਿਰਿੰਜ ਦੇ ਵਿੱਚ ਆਉਣ ਨਹੀਂ ਦੇਣੇ। ਅਗਰ ਤੁਸੀਂ 1 ਮਿਲੀਮੀਟਰ ਤੋਂ ਵੱਧ ਸੈਂਪਲ ਇਕੱਠਾ ਨਹੀਂ ਕਰ ਸਕੇ ਕਲੈਕਸ਼ਨ ਕੰਟੇਨਰ ਦੇ ਵਿੱਚ, ਫਿਰ ਪੂਰੀ ਹੀ ਰਕਮ ਸ਼ੀਸ਼ੀ ਦੇ ਵਿੱਚ ਪਾਉਣੀ ਆ। ਫਿਕਰ ਨਹੀਂ ਕਰਨਾ, ਤੁਹਾਡੇ ਸੈਂਪਲ ਫੇਰ ਵੀ ਟੈਸਟ ਕੀਤੇ ਜਾ ਸਕੂਗੇ। ਪ੍ਰੀਸੀਜ਼ਨ ਸਿਰਿੰਜ ਦਾ ਬਣਾਵਟ 1 ਮਿਲੀਮੀਟਰ ਸੈਂਪਲ ਦੀ ਕਪੈਸਿਟੀ ਲਈ ਬਣੀ ਆ। ਉਹਨੂੰ ਪੂਰੀ ਤਰ੍ਹਾਂ ਫਿਲ ਕਰਨਾ ਆ, ਕੋਈ ਮੈਜ਼ਰਮੈਂਟ ਦਾ ਜ਼ਰੂਰੀ ਨਹੀਂ ਆ। ਤੇ ਹੁਣ ਧਿਆਨ ਨਾਲ ਇਹਨੂੰ ਸ਼ੀਸ਼ੀ ਦੇ ਵਿੱਚ ਪਾਉਣਾ। ਦੋਹਾਂ ਕੰਟੇਨਰਾਂ ਨੂੰ ਚੰਗੀ ਤਰ੍ਹਾਂ ਬੰਦ ਕਰਨਾ ਆ ਸੁਰੱਖਿਅਤ ਤਰੀਕੇ ਨਾਲ। ਹੌਲੀ ਹੌਲੀ ਆਰਾਮ ਨਾਲ ਤਿੰਨ ਵਾਰ ਸ਼ੀਸ਼ੀ ਨੂੰ ਉਲਟ ਕਰਨਾ ਤੇ ਫਿਰ ਉਹਨੂੰ ਹਿਲਾਉਣਾ, ਘੁਮਾਉਣਾ ਦੋ ਤਿੰਨ ਹੋਰ ਦਫਾ, ਜਿਹਦੇ ਨਾਲ ਯਕੀਨ ਹੋ ਜਾਏ ਕਿ ਆਪਣਾ ਸੈਂਪਲ ਤੇ ਪ੍ਰੀਜ਼ਰਵੇਸ਼ਨ ਲਿਕਵਿਡ ਮਿਕਸ ਹੋ ਗਈ।
ਯਕੀਨੀ ਕਰਨਾ ਆ ਕਿ ਤੁਸੀਂ ਦੋਹਾਂ ਸ਼ੀਸ਼ੀ ਔਰ ਕਲੈਕਸ਼ਨ ਕੰਟੇਨਰ ਨੂੰ ਦੁਬਾਰਾ ਪੈਕ ਕਰਨਾ ਆ, ਦੋਹਾਂ ਦੀ ਜ਼ਰੂਰੀ ਆ ਟੈਸਟਿੰਗ ਲਈ। ਤੇ ਭੁੱਲਣਾ ਨਹੀਂ ਆ ਆਪਣੇ ਸਾਈਨ ਕੀਤੇ ਹੋਏ ਲੈਬੋਰੇਟਰੀ ਫਾਰਮ। ਟੈਸਟ ਕਿਟ ਨੂੰ ਪੈਕੇਜਿੰਗ ਦੇ ਵਿੱਚ ਪਾ ਕੇ ਦੋਹਾਂ ਪਾਸਿਆਂ ਸੀਲ ਕਰਨਾ ਉਹਨਾਂ ਟੈਂਪਰ ਪ੍ਰੂਫ ਸਟਿੱਕੀਆਂ ਦੇ ਨਾਲ ਔਰ ਵਾਪਸ ਭੇਜਣ ਦਾ ਲੇਬਲ ਜੋੜਨਾ ਹੈ। ਆਪਣੇ ਟੈਸਟ ਕਿਟ ਨੂੰ ਛੱਡਣਾ ਉਸ ਕੋਲ ਜੋ ਕਿ ਤੁਹਾਡੇ ਵਾਪਸ ਭੇਜਣ ਵਾਲੇ ਲੇਬਲ ਤੇ ਹੀ ਆ, ਉਸੀ ਦਿਨ ਤੇ 3 ਵਜੇ ਤੋਂ ਪਹਿਲਾਂ। ਤੁਹਾਡੀ ਨਿੱਜੀ ਸੀਮਨ ਐਨਾਲਿਸਿਸ ਰਿਪੋਰਟ ਤੁਹਾਡੇ ਕੋਲੇ ਜਾਂ ਤੁਹਾਡੇ ਡਾਕਟਰ ਕੋਲੇ 72 ਘੰਟਿਆਂ ਦੇ ਵਿੱਚ ਵਿੱਚ ਆ ਜਾਊਗਾ, ਲੈਬੋਰੇਟਰੀ ਤੁਹਾਡੇ ਸੈਂਪਲ ਲੈਂਦੇ ਹੋਏ ਤੋਂ ਬਾਅਦ। ਅਗਰ ਤੁਹਾਨੂੰ ਸਪੋਰਟ ਚਾਹੀਦੀ ਹੋਵੇ, ਸਾਡੀ ਸਪੋਰਟ ਟੀਮ ਤੁਹਾਡੇ ਲਈ ਮੌਜੂਦ ਤੇ ਤਿਆਰ ਹੈ ਮਦਦ ਕਰਨ ਨੂੰ ਤੁਹਾਡੀ। ਸਿਰਫ ਈਮੇਲ ਕਰਨਾ ਆ ਸਾਨੂੰ hello@sapyen.co ਜਾਂ ਸਾਨੂੰ ਫੋਨ ਕਾਲ ਕਰੀਂ ਆਪਣੇ ਸਵਾਲ ਅਗਰ ਕੋਈ ਹੋਣ।